ਮਾਨਯੋਗ ਗਵਰਨਰ ਸਾਹਿਬ ਨੂੰ ਕਿ ਸ਼ਾਂਤੀ ਦਾ ਪ੍ਰਤੀਕ ਗੁਬਾਰੇ ਛੱਡਣ ਦੀ ਰਸਮ ਅਦਾ ਕਰਨ ਜੀ। ਸ਼ਾਂਤੀ ਦਾ ਪ੍ਰਤੀਕ ਗੁਬਾਰੇ ਛੱਡਣ ਦੀ ਰਸਮ ਅਦਾ ਕਰਦੇ ਹੋਏ ਸਾਡੇ ਮੁੱਖ ਮਹਿਮਾਨ ਮਾਨਯੋਗ ਗਵਰਨਰ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ।
ਥੋੜਾ ਪਿੱਛੇ ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ ਥੋੜੇ। ਸਰ ਇੱਕ ਮਿੰਟ, ਸਰ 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 ਜੀ, ਇੱਕ ਮਿੰਟ ਜੀ, ਇੱਕ ਮਿੰਟ। ਅਮਨ ਸਰ,
ਸ਼ਾਂਤੀ ਦਾ ਪ੍ਰਤੀਕ ਗੁਬਾਰੇ ਛੱਡਣ ਦੀ ਰਸਮ ਅਦਾ ਕਰਦੇ ਹੋਏ ਮਾਨਯੋਗ ਗਵਰਨਰ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ।
ਸਰ ਇੱਕ ਮਿੰਟ, ਆਓ ਪਿੱਛੇ ਆਓ ਭਾਈਓ, ਪਿੱਛੇ ਆਓ।
ਖੋਲ ਜਾਓ।
ਸਰ ਇੱਕ ਮਿੰਟ ਪਲੀਜ਼, ਸਰ ਇੱਕ ਮਿੰਟ ਰੁਕ ਜਾਓ। ਸਰ ਡਨ।
ਸ਼ਾਂਤੀ ਦਾ ਪ੍ਰਤੀਕ ਗੁਬਾਰੇ ਛੱਡਣ ਦੀ ਰਸਮ ਅਦਾ ਕੀਤੀ ਗਈ ਹੈ ਜੀ ਮਾਨਯੋਗ ਗਵਰਨਰ ਸਾਹਿਬ ਵੱਲੋਂ। ਹੁਣ ਮੈਂ ਮਾਨਯੋਗ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਬੇਨਤੀ ਕਰਦਾ ਹਾਂ ਕਿ ਨਸ਼ਿਆਂ ਵਿਰੁੱਧ ਪੈਦਲ ਯਾਤਰਾ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਨ ਜੀ।
ਥੋੜਾ ਪਿੱਛੇ ਪਿੱਛੇ ਹੋ ਜਾਓ। ਅੱਗੇ ਨੂੰ ਹੋ ਜਾਓ, ਖੈਰਾ ਸਰ ਵਾਲੀ ਸਾਈਡ ਨੂੰ ਹੋ ਜਾਓ।
ਨਸ਼ਾ ਵਿਰੁੱਧ ਪੈਦਲ ਯਾਤਰਾ ਨੂੰ ਝੰਡੀ ਦਿਖਾ ਕੇ ਰਵਾਨਾ।
ਭਾਜੀ, ਗੱਡੀ ਜਾਣੀ, ਇੱਕ ਪਾਸੇ ਹੋ ਜਾਓ ਜੀ। ਪਰੇ ਹੋ ਜਾਓ ਜੀ, ਉਹ ਗੱਡੀ ਨਿਕਲਣੀ ਅੱਗੇ।
ਨਸ਼ਿਆਂ ਵਿਰੁੱਧ ਪੈਦਲ ਯਾਤਰਾ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਰਾਜਪਾਲ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ।
ਸਰ ਇੱਧਰ ਹੋ ਜਾਓ ਜੀ, ਗੱਡੀ ਟੱਪਣੀ, ਇੱਧਰ ਹੋ ਜਾਓ ਪਲੀਜ਼। ਉਧਰ ਹੋ ਜਾਓ ਜੀ।
ਅੱਜ ਦੀ ਇਸ ਪੈਦਲ ਯਾਤਰਾ ਵਿੱਚ ਵੱਖ ਵੱਖ ਸਕੂਲਾਂ ਦੇ ਚਾਰ ਹਜ਼ਾਰ ਵਿਦਿਆਰਥੀ ਭਾਗ ਲੈ ਰਹੇ ਹਨ।
ਸਾਹਮਣੇ ਦੂਸਰੀ ਸਾਈਡ ਹੋ ਜਾਓ।
ਇਸ ਤੋਂ ਇਲਾਵਾ ਵੱਖ ਵੱਖ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਨਸ਼ਿਆਂ ਵਿਰੁੱਧ ਪੈਦਲ ਯਾਤਰਾ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਗਵਰਨਰ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ।